ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਮੁਕੇਰੀਆਂ ਸ਼ਹਿਰ ਦੇ ਵਿੱਚ ਕਬੂਤਰਬਾਜ਼ ਭਰਾਵਾਂ ਨੂੰ ਜਿਹੜਾ ਵੀ ਸਮਾਨ ਚਾਹੀਦਾ ਹੋਵੇ, ਗੁਰਦਾਸਪੁਰ, ਪਠਾਨਕੋਟ ਵਾਲਿਆਂ ਨੂੰ, ਆਪਣੇ ਕੋਲ ਹਰ ਤਰ੍ਹਾਂ ਦਾ ਜਿਹੜਾ ਸਮਾਨ ਅਵੇਲੇਬਲ ਆ ਇੱਥੇ ਬਾਈ। ਹਰ ਤਰ੍ਹਾਂ ਦੀਆਂ ਟਰੇਆਂ ਵੀ ਹੈਗੀਆਂ, ਪਲਾਸਟਿਕ ਵਾਲੀਆਂ, ਐਲੂਮੀਨੀਅਮ ਵਾਲੀਆਂ, ਲੋਹੇ ਵਾਲੀਆਂ, ਤੇ ਕਲਰ ਵੀ ਆਪਣੇ ਕੋਲ ਸਾਰੇ ਦੇ ਸਾਰੇ ਅਵੇਲੇਬਲ ਹੈਗੇ ਨੇ ਬਾਈ। ਤੇ pathar dai ਵੀ ਸਪੈਸ਼ਲ ਆਪਣੇ ਕੋਲ ਆ ਚੁੱਕੀ ਆ, ਕਾਲਾ ਰੰਗ ਬਣਾਉਣ ਵਾਲੀ। ਜਿਹੜੇ ਭਰਾ ਕਹਿੰਦੇ ਸੀ ਨਾ ਕਿ pathar dai ਚਾਹੀਦੀ ਆ, ਮਿਲਦੀ ਨਹੀਂ ਸੀ, ਉਹ ਆਪਣੇ ਕੋਲੋਂ ਖਰੀਦ ਸਕਦੇ ਆ ਜੀ pathar dai, ਠੀਕ ਹੈ ਜੀ। ਤੇ ਬਾਕੀ ਟਰੇਆਂ ਛੋਟੀਆਂ ਵੱਡੀਆਂ, ਡਰਿੰਕਰ, ਠੀਕ ਹੈ ਜੀ, ਐਗ ਬਾਲ, ਹਰ ਚੀਜ਼ ਜਿਹੜੀ ਆਪਣੇ ਕੋਲ ਅਵੇਲੇਬਲ ਆ। ਔਰ ਆਪਣੇ ਕੋਲ ਜਿਹੜੇ ਹੈਗੇ ਆ ਇਹ ਪੰਛੀਆਂ ਦੇ ਬੈਠਣ ਦੇ ਵਾਸਤੇ ਕਬੂਤਰਾਂ ਦੇ ਜਿਹੜੇ ਪੈਚ ਵੀ ਜਿਹੜੇ ਹੈਗੇ ਨੇ, ਅਲੱਗ-ਅਲੱਗ ਹੈਗੇ ਨੇ। ਇਹ ਬਈ ਕੌਲੀਆਂ ਛੋਟੀਆਂ, ਠੀਕ ਹੈ। ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਚੀਜ਼ ਦੀ ਲੋੜ ਹੋਈ ਤੇ ਇੱਕ ਵੀਰੇ ਨੈੱਟ ਆਪਣੇ ਕੋਲ ਆ ਚੁੱਕੇ ਆ, ਪੂਰੇ ਦਾ ਪੂਰਾ ਰੂਮ ਬਣਿਆ ਹੋਇਆ ਦਸ ਬਾਈ ਦਸ, ਦਸ ਬਾਈ ਪੰਦਰਾਂ, ਠੀਕ ਆ। ਜੇ ਕਿਸੇ ਨੇ ਸਿੱਧਾ ਲੈਣਾ ਹੋਏ ਦਸ ਬਾਈ ਸੌ ਦਾ, ਉਹ ਵੀ ਆਪਣੇ ਕੋਲ ਅਵੇਲੇਬਲ ਆ, ਠੀਕ ਆ। ਸ਼ਬਕੇ ਸ਼ਬਕੇ ਵੀ ਆਪਣੇ ਕੋਲ ਸਾਰੇ ਹੈਗੇ ਨੇ, ਠੀਕ ਆ ਜੀ। ਪਿੰਜਰੇ, ਜੋਟਾਂ, ਕਿਸੇ ਵੀ ਤਰ੍ਹਾਂ ਦੀ ਚੀਜ਼ ਦੀ ਲੋੜ ਆ ਕਿਸੇ ਵੀ ਭਰਾ ਨੂੰ, ਉਹ ਆਪਣੇ ਨਾਲ ਸੰਪਰਕ ਕਰ ਸਕਦਾ, ਫੋਨ ਕਰ ਸਕਦਾ ਤੇ ਇੱਥੋਂ ਆ ਕੇ ਲੈ ਕੇ ਜਾ ਸਕਦਾ ਜੀ, ਠੀਕ ਆ ਜੀ। ਤੇ ਰਿੰਗ ਵੀ ਆਪਣੇ ਕੋਲ ਹਰ ਤਰ੍ਹਾਂ ਦੇ ਹੈਗੇ ਨੇ ਬਾਈ। ਤੇ ਇੱਕ ਪੀਜਨ ਮੈਗਾ ਆਇਲ ਬਾਈ ਆਪਣੇ ਕੋਲ ਸਪੈਸ਼ਲ, ਜਿਹੜਾ ਕਬੂਤਰਾਂ ਦੇ ਪਰਾਂ ਵਾਸਤੇ, ਮਸਲ ਪਾਵਰ ਵਾਸਤੇ ਹੈਗਾ ਆ, ਠੀਕ ਹੈ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ। ਤੇ ਰਿੰਗ ਜਿਹੜੇ ਦੇਖੋ, special multi colour ring, top quality, number ਕਦੇ ਨਹੀਂ ਮਿਟਦਾ, ਨਾ ਹੀ ਇਹਦਾ ਰੰਗ ਉੱਡਦਾ ਬਾਈ, ਠੀਕ ਹੈ। ਔਰ ਇਹਦੇ ਵਿੱਚ ਜਿਹੜੀਆਂ ਹੈਗੀਆਂ ਬੱਚਿਆਂ ਦੇ ਪਾਉਣ ਵਾਲੀਆਂ ਛੋਟੀਆਂ ਰਿੰਗਾਂ, ਦੇਖੋ ਕਿੰਨਾ ਪਿਆਰਾ ਕਲਰ ਆ। ਔਰ ਇਹ ਵੀ ਸੇਮ, ਇਹਦਾ ਰੰਗ ਨਹੀਂ ਮਿਟਦਾ, ਇਹ ਸੱਤ ਅੱਠ ਦਿਨ ਦੇ ਬੱਚੇ ਦੇ ਪੈਂਦੀਆਂ ਜੀ, ਠੀਕ ਹੈ। ਪੂਰੀਆਂ ਵਧੀਆ, ਇਹ ਵੀ ਟੁੱਟਦੀਆਂ ਨਹੀਂ। ਇਹ ਆ ਐਲੂਮੀਨੀਅਮ ਰਿੰਗ, ਠੀਕ ਹੈ। ਇਹ ਵੀ ਜਿਹੜੇ ਭਰਾ ਨੂੰ ਚਾਹੀਦੀਆਂ ਹੁਣ ਆਪਣੇ ਨਾਲ ਸੰਪਰਕ ਕਰ ਸਕਦਾ, ਠੀਕ ਹੈ ਜੀ। ਤੇ ਹਰ ਚੀਜ਼ ਜਿਹੜੀ ਆ ਵਧੀਆ ਕੁਆਲਿਟੀ ਦੇ ਵਿੱਚ ਆਪਣੇ ਕੋਲ ਅਵੇਲੇਬਲ ਹੈਗੀ ਆ ਜੀ। ਤੇ ਹੁਣ ਪਰਾਂ ਵਾਸਤੇ ਪੀਜਨ ਮੈਗਾ ਆਇਲ ਜਿਹੜਾ ਬਹੁਤ ਜ਼ਿਆਦਾ ਰਿਜ਼ਲਟ ਤਗੜਾ ਇਹਦਾ, ਠੀਕ ਹੈ। ਤੇ ਇੱਕ ਆਪਣੇ ਕੋਲ ਵੀਰੇ ਮਲਟੀ ਵਿਟਾਮਿਨ, ਠੀਕ ਆ, ਜਿਹੜੇ ਕਬੂਤਰਾਂ ਦੇ ਪਰਾਂ ਵਾਸਤੇ ਜ਼ਰੂਰੀ ਆ, ਇਸ ਟਾਈਮ ਤੇ ਸਾਰੇ ਭਰਾਵਾਂ ਨੂੰ ਪਾਉਣਾ ਚਾਹੀਦਾ ਹੈ ਸਭ ਕੁਝ। ਤੇ ਪਲਾਸਟਿਕ ਦੀਆਂ ਸਪੈਸ਼ਲ ਟਰੇਆਂ ਸਟਾਕ ਆਪਣੇ ਕੋਲ ਅਵੇਲੇਬਲ ਆ, ਠੀਕ ਆ ਜੀ। ਤੇ ਪਾਣੀ ਵਾਲੀਆਂ ਨਲਕੀਆਂ ਅਲੱਗ-ਅਲੱਗ ਕਲਰ ਦੇ ਵਿੱਚ ਆਪਣੇ ਕੋਲ ਇਹ ਵੀ ਮੌਜੂਦ ਨੇ ਜੀ, ਠੀਕ ਹੈ ਜੀ। ਨੰਬਰ ਆਪਣਾ ਦਿੱਤਾ ਹੋਇਆ ਸਕਰੀਨ ਤੇ, ਜਿਹੜੇ ਵੀ ਭਰਾ ਨੂੰ ਜ਼ਰੂਰਤ ਹੋਵੇ ਸੰਪਰਕ ਕਰ ਸਕਦਾ, ਖਰੀਦ ਸਕਦਾ। ਛਤਰੀਆਂ, ਪੈਪਾਂ, ਠੀਕ ਹੈ ਜੀ। ਤੇ ਡੋਲੀ ਜਿਹੋ ਜਿਹੀ ਕੋਈ ਚਾਹੇ ਉਹੋ ਜਿਹੀ ਬਣਾ ਦਿਆਂਗੇ। ਇਹ ਡੋਲੀ ਤਿੰਨ ਖਾਨੇ ਵਾਲੀ ਆ, ਛੇ ਵਾਲੀ, ਨੌ ਵਾਲੀ, ਚਾਰ ਵਾਲੀ, ਔਰ ਹੈਵੀ ਡਿਊਟੀ ਟਰੇਆਂ ਲਾ ਕੇ ਜੀ, ਠੀਕ ਆ। ਵਧੀਆ ਟਾਇਰ ਟਰੇਆਂ ਲਗਾ ਕੇ ਦੇਵਾਂਗੇ। ਕਿਸੇ ਵੀ ਭਰਾ ਨੂੰ ਕਿਸੇ ਵੀ ਸਮਾਨ ਦੀ ਲੋੜ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।